ਅੱਛੇ ਸੇ ਲਗਾਏਂ ਪੋਚਾ। ਵੀ ਆਹ ਗਾ ਪਾਲਾ ਨੌਜਵਾਨ ਸਾਡੇ ਘਰਾਂ ਦਾ ਹਨਾ, ਨਵਾਂ ਨਕੋਰ ਮੁੰਡਾ, ਤੇ ਆਪਾਂ ਇਹ ਤੋਂ ਅੱਜ ਇਹਦੀ ਜ਼ਿੰਦਗੀ ਬਾਰੇ ਪੁੱਛਦੇ ਆਂਗੇ। ਤੇ ਅਸੀਂ ਬੈਠੇ ਆਂਗੇ ਬਈ ਸ਼ਮਸ਼ਾਨ ਘਾਟ 'ਚ। ਤੂੰ ਤਾਂ ਕੰਜਰ ਦਾ ਫੇ ਆਹ ਬੰਦੇ ਦੇ ਵੀ ਫੇਸ ਤੇ ਗਲੋ ਤਾਂ ਦੇਖੋ, ਇਹ ਬੰਦਾ ਕਿੱਥੇ ਮਰੂਗਾ ਹਜੇ। ਕਹਿੰਦੇ ਇਹ ਡਰੀ ਜਾਂਦਾ, ਕਹਿੰਦਾ ਮੈਨੂੰ ਨਾ ਕੁਛ ਹੋ ਜੇ।
ਗਲੋ ਗਲੂਆਂ ਤਾਂ ਕੁਛ ਨਹੀਂ ਰਹਿੰਦਾ ਨਿਊਜ਼ ਦਾ ਨਾ ਵੀ ਜਾਂਦੀ ਕਹਿ ਜਾਂਦਾ।
ਗਲੋ ਤਾਂ ਇਹ ਕਹਿੰਦਾ ਉਹ ਭੱਠੀ 'ਚ ਵਾੜਦਾ ਨਾ ਜਦੋਂ, ਕਹਿੰਦਾ ਸਾਰੀ ਉੱਡ ਜਾਂਦੀ ਆ।
ਵੀ ਮੈਂ ਫੇਰ ਡਿੱਪਿਆ ਦੇਣਾ ਥੱਲੇ ਨੂੰ।
ਨਾ ਹੁਣ ਤੂੰ ਕਿੰਨੇ ਸਾਲ ਨਹੀਂ ਮਰਦਾ?
ਉਹ ਕੰਮਾਂ ਲਾ ਵਾਲਾ।
ਕਿੰਨੇ ਸਾਲ ਨਹੀਂ ਮਰਦਾ ਪਹਿਲੇ ਤੂੰ?
ਮੈਂ ਤਾਂ ਕੀ ਪਤਾ ਲੱਗਦਾ, ਹੁਣ 50 ਸਾਲ ਦੀ ਉਮਰ ਤਾਂ ਹੋ ਗਈ ਮੇਰੀ।
50 ਸਾਲ ਦੀ ਹੋ ਗਈ ਉਮਰ।
ਹੂੰ।
ਦਾੜੀ ਤਾਂ ਕਾਲੀ ਪਈ ਆ ਹਜੇ।
ਦਾੜੀ ਤਾਂ ਰੰਗ ਵਿੱਚ ਹੈ।
ਰੰਗ ਕੀਤੀ ਆ। ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਣੀ ਸ਼ੁਰੂਆਤ ਹੋ ਚੁੱਕੀ ਹੈ ਕੰਮ ਨਾਲ, ਤੇ ਆਪਾਂ ਪਹਿਲਾਂ ਪਾਉਣ ਲੱਗੇ ਆਂਗੇ ਪਸ਼ੂਆਂ ਨੂੰ ਨੀਰਾ, ਤੇ ਨੀਰਾ ਰਲਾ ਕੇ ਫਿਰ ਆਪਾਂ ਅਗਲੇ ਕੰਮ ਕਰਾਂਗੇ। ਪਹਿਲਾਂ ਤੂੜੀ ਪਾ ਦਈਏ ਤੇ ਤੂੜੀ ਪਾ ਕੇ ਆਪਾਂ ਸੰਨੀ ਕਰ ਦਿੰਦੇ ਹੈਗੇ। ਹੁਣ ਸੰਨੀ ਕਰਨ ਤੋਂ ਬਾਅਦ ਪਸ਼ੂ ਪਸ਼ੂ ਬੰਨ੍ਹ ਕੇ ਫਿਰ ਆਪਾਂ ਧਾਰ ਕੱਢਣੀ ਹੈਗੀ, ਤੇ ਬਾਅਦ 'ਚ ਜਿਹੜੇ ਕੰਮ ਕਰਾਂਗੇ ਉਹ ਵੀ ਦਿਖਾਉਣੇ ਹੈਗੇ ਤੁਹਾਨੂੰ, ਕੀ ਕੰਮ ਕਰਾਂਗੇ ਮਿੱਤਰੋ।
A few moments later.
ਲਓ ਜੀ, ਆਪਾਂ ਚੱਲੇ ਆਂਗੇ ਖੇਤ ਲੱਸੀ ਪਾਉਣ ਬਾਬਿਆਂ ਦੇ। ਤੇ ਦੇਖ ਲਓ ਵਿਊ ਕਿੰਨਾ ਘੈਂਟ ਬਣਿਆ, ਸੂਰਜ ਹਜੇ ਨਿਕਲਿਆ ਹੀ ਆ ਨਾ, ਤੇ ਠੰਡੀ ਠੰਡੀ ਸਵੇਰ ਹੋ ਗਈ ਮਿੱਤਰੋ। ਚੱਲਦੇ ਆਂਗੇ ਫੇਰ ਕੋਈ ਕੰਮ ਕਰਾਂਗੇ ਘਰੇ ਜਾ ਕੇ, ਇੱਕ ਵਾਰੀ ਬਾਬਿਆਂ ਦੇ ਲੱਸੀ ਪਾ ਆਈਏ ਖੇਤ ਜਾ ਕੇ। ਆਹ ਬੰਦਾ ਰੱਖ ਲਿਆ ਬਈ ਆਪਾਂ।
ਅੱਛੇ ਸੇ ਲਗਾਏ ਪੋਚਾ।
ਤੁਸੀਂ ਲਾ ਲਓ।
ਰੁਪਈਏ ਦੇਣੇ ਆ ਤੈਨੂੰ।
ਕਿਹੜੇ ਗਿਣਾਉਣੇ ਆ ਮੈਨੂੰ?
ਸੂਟ ਨਹੀਂ ਦਵਾਇਆ ਤੈਨੂੰ ਫਿਰ ਮਹਿੰਗਾ ਕਿੰਨਾ?
ਸਾਲ ਬਾਅਦ ਇੱਕ ਸੂਟ ਦਵਾਇਆ।
ਦਵਾਇਆ ਤਾਂ ਹੈਗਾ ਨਾ, ਮਹਿੰਗਾ ਕਿੰਨਾ ਦਵਾਇਆ? ਸਾਹਿਬ ਲੈ ਮੈਨੂੰ ਦੇ ਦੇ, ਦੇ ਦੇ ਯਾਰ, ਲਿਆ ਖੁੱਲ ਗਏ, ਲਿਆ ਖੁੱਲ ਗਏ ਫਿਰ, ਲਿਆ ਖੁੱਲ ਗਏ, ਲਿਆ।
ਫੜਾ ਦੇ, ਖਲਾ ਲਾ, ਫੜਾ ਦੇ। ਖੋਲ ਤਾਂ ਦਿੰਦੇ ਹੈ, ਨਹੀਂ ਖੁੱਲਦਾ।
ਵੀ ਆਹ ਗਾ ਪਾਲਾ ਨੌਜਵਾਨ ਸਾਡੇ ਘਰਾਂ ਦਾ ਹਨਾ, ਨਵਾਂ ਨਕੋਰ ਮੁੰਡਾ, ਤੇ ਆਪਾਂ ਇਹ ਤੋਂ ਅੱਜ ਇਹਦੀ ਜ਼ਿੰਦਗੀ ਬਾਰੇ ਪੁੱਛਦੇ ਆਂਗੇ। ਤੇ ਅਸੀਂ ਬੈਠੇ ਆਂਗੇ ਬਈ ਸ਼ਮਸ਼ਾਨ ਘਾਟ 'ਚ। ਤੇ ਪਾਲਿਆ ਦੱਸ ਹੁਣ ਤੂੰ ਵੀ ਤੈਨੂੰ ਕਿਵੇਂ, ਜਦੋਂ ਤੂੰ ਮਰਿਆ ਤੇ ਫਿਰ ਤੂੰ Dharmaj ਕੋਲੇ ਕਰੇਂਗਾ ਅਰਦਾਸ ਬੇਨਤੀ, ਕੋਈ ਪੈਰ ਫੜੇਗਾ Dharmaj ਦੇ, ਮੈਨੂੰ ਤਾਂ ਜੀ ਬਖਸ਼ ਦੋ ਹਜੇ?
ਮੈਂ ਤਾਂ ਜੇ ਬਾਹ ਵਧੀਆ Dharmaj ਨਾਲ ਕਰੋੜਾਪਤੀ ਰੁਪਏ ਕਰਕੇ ਮੈਂ ਤਾਂ ਬਰੀ ਹੋ ਜੂਆਂ।
ਨਾ ਜੇ ਹੁਣ ਮੰਨ ਲਾ ਤੂੰ ਮਰ ਗਿਆ, ਤੂੰ ਫਿਰ Dharmaj ਨੂੰ ਕਹੇਂਗਾ ਵੀ ਮੈਨੂੰ ਤਾਂ ਜੀ ਹਜੇ ਬਖਸ਼ ਦੋ ਵੀ?
Dharmaj ਨੂੰ ਆਖੋ ਮੇਰਾ ਵਿਆਹ ਨਹੀਂ ਹੋਇਆ ਪਹਿਲਾਂ।
ਹਾਂ, ਵੀ ਮੇਰਾ ਪਹਿਲਾਂ ਵਿਆਹ ਹੋ ਜਾਂਦੇ ਫੇਰ ਲੈ ਕੇ ਜਾਈ। ਹੈਂ,
ਵਿਆਹ ਨਹੀਂ ਹੋਇਆ, ਵਿਆਹ ਕਰਾ ਮੇਰਾ।
ਫਿਰ Dharmaj ਤੈਨੂੰ ਆਖੂਗਾ ਵੀ ਤੂੰ ਪਤੰਦਰਾ ਹੁਣ ਤਾਂ ਆਪਦੀ ਜ਼ਿੰਦਗੀ ਹੈ ਤੇਰੀ ਇਕੱਲੇ ਦੀ, ਫਿਰ ਤੂੰ ਉਹਦੀ ਵੀ ਬਰਬਾਦ ਕਰੇਂਗਾ ਘਰ ਵਾਲੀ ਦੀ।
ਫਿਰ ਮੈਂ ਆਖੂ ਮੈਨੂੰ ਡੰਡ ਕਿਉਂ ਲਾਇਆ, ਸਮਾਨ ਕਿਉਂ ਚੁਕਾਇਆ ਇੰਨਾ, ਤੈਨੂੰ ਪਾ ਪੱਕਾ।
ਨਾ ਤੂੰ ਐਂ ਕਰੀਂ ਕੰਜਰ ਦਾ, ਜਦੋਂ ਮਰ ਗਿਆ ਨਾ ਤੂੰ, ਤੈਨੂੰ ਅਸੀਂ ਨਾ ਇੱਥੇ ਤੈਨੂੰ ਉਨਾ ਚਿਰ ਪਾਈ ਰੱਖਾਂਗੇ 5-10 ਮਿੰਟ ਵਧਾ ਵੱਧ ਕੇ ਵੀ ਉਹਨਾਂ ਨੂੰ ਤੇਰੇ ਘਰਦਿਆਂ ਨੂੰ ਕਹਿ ਦਿਆਂਗੇ ਵੀ ਯਾਰ ਨਾ ਹਜੇ ਨਾ ਵੀ ਸੈਂਤੋ, ਤੇ ਤੂੰ ਉੱਥੇ ਤਰਲੇ ਮਿੰਨਤਾਂ ਕਰ ਲਈ ਇੰਨੇ ਚ।
ਇੱਥੇ ਜੇ ਮੈਂ ਜੇ ਕੁੜੀ ਹੁੰਦੀ ਨਾ, ਅੱਧੇ ਨੂੰ ਤਾਂ ਲਾਰੇ ਰੱਖਦੀ, ਅੱਧਿਆਂ ਨੂੰ ਰੂੜੀਆਂ ਤੇ ਘੁਮਾਈ ਰੱਖਦੀ, ਕਾਲੂ ਵਰਗਾ ਤਾਂ ਇਹ ਰੱਖਦੀ, ਮੇਰਾ ਜੇ ਕੈਪ ਕਰਾ ਦੇ ਮਹਿਲ ਦੇ ਵਿੱਚ, ਅੱਜ ਮੈਂ ਤੇਰੇ ਕੋਲੇ ਆਉਂਗੀ।
ਲਾਰੇ ਲਾ ਵਾਹਵਾ ਬੰਦੇ ਰੱਖਦਾ ਲਾ ਕੇ।
ਇਹ ਡਿੱਕੀ ਜਾਂਦਾ ਰਹਿੰਦਾ ਅੱਖਾਂ ਦੇ, ਉਹ ਤੂੰ ਤਾਂ ਜੋ ਉੱਧਰ ਰੱਖ ਗਈ ਕਿਤੇ ਇੱਧਰ ਆ।
ਨਾ ਤੂੰ ਐਂ ਦੱਸ ਯਾਰ, ਜਿਹੜਾ ਜਿੰਦਾ ਲਾਉਂਦੇ ਆ ਪ੍ਰਧਾਨ ਹੋ ਰਹੇ ਹੁਣ,
ਜਿੰਦਾ ਗਲਤ ਆ, ਹੁਣ ਗਲਤ ਆ,
ਉਹ ਗਲਤ ਆ ਨਾ ਬਈ? ਬੰਦਾ ਕਈ ਵਾਰੀ ਉੱਠ ਵੀ ਸਕਦਾ ਹਨਾ ਉਹਦੇ ਚ, ਭੱਠੀ ਚ ਹਨਾ।
ਬੀਸੀ ਨਾਲ ਹੀ ਉੱਠੇ ਨਾ।
ਹਾਂ, ਕਿੰਨੇ ਥਾਂ ਤੇ ਤਾਂ ਉੱਠਿਆ ਯਾਰ। ਹੁਣ ਜੇ ਬੰਦਾ ਮੰਨ ਲਾ ਵੀ ਉੱਠ ਖੜਿਆ ਬਈ, ਤੇ ਉਹ ਇਹ ਲਾ ਦਿੰਦੇ ਜਿੰਦਾ, ਤੇ ਬੰਦਾ ਨਿਕਲੂ ਕਿਵੇਂ ਹੈਂ?
ਬਾਹਰੋਂ ਜਿੰਦਾ ਲਾ ਦੇ ਤੇ ਕੂਕ ਵੀ ਨਹੀਂ ਸੁਣਨੀ ਕਿਸੇ ਨੇ।
ਸਾਰੇ ਵਗ ਜਾਂਦੇ ਛੱਡ ਕੇ, ਇੱਕ ਕੋਲੇ ਵੀ ਨਹੀਂ। ਪਹਿਲਾਂ ਤਾਂ ਇੱਕ ਬੰਦਾ ਇੱਕ ਦੋ ਜਾਣੇ ਰਹਿੰਦੇ ਹੁੰਦੇ ਸੀ ਨਾ ਕੋਲੇ, ਤੇ ਹੁਣ ਤਾਂ ਕੋਲੇ ਵੀ ਨਹੀਂ ਖੜਦਾ ਕੋਈ।
ਰਹਿੰਦੇ ਹੁੰਦੇ ਪਹਿਲਾਂ ਯਾਰ ਕੀ ਬਾਹਲੇ ਸੌਣ ਪਾਤਰ ਕਰਦੇ, ਪਾਣੀ ਦੇ ਛਿੱਟੇ ਮਾਰਦੇ, ਅੱਗੇ ਮਗਰ ਪ੍ਰੇਤ ਨਾ ਲੱਗ ਜਾਂਦੇ, ਡਰਦੇ ਤੇ ਵੇਚ ਨਾ ਵੜਦੇ।
ਉੱਤੋਂ ਉਹ ਬਣਾਤਾ ਸਿਸਟਮ ਬੰਦ ਕਮਰਾ। ਸਹੀ ਗੱਲ ਆ।
ਤੇ ਕੇਰਾ ਮੈਨੂੰ ਚੜਿਆ ਬੁਖਾਰ ਭਰਾਵਾ, ਮੈਂ ਸਿਵਾ ਆਪਣੇ ਸੂਰਜ ਵੇਲੇ ਮਰਿਆ ਸੀ ਨਾ, 2 ਦਿਨ ਧੁਖੀ ਗਿਆ ਸੀ। ਅਬੇ ਇਹ ਮੈਂ ਫੇਰ ਡਿੱਗ ਪਿਆ ਕਰਾਂ ਥੱਲੇ ਨੂੰ, ਉਹ ਕੰਬਲ ਆਂਦਾ ਨਾ।
ਨਾ ਹੁਣ ਤੂੰ ਕਿੰਨੇ ਸਾਲ ਨਹੀਂ ਮਰਦਾ? ਕਿੰਨੇ ਸਾਲ ਨਹੀਂ ਮਰਦਾ ਪਹਿਲੇ ਤੂੰ?
ਮੈਂ ਤਾਂ ਕੀ ਪਤਾ ਬਾਬਾ, ਹੁਣ 50 ਸਾਲ ਦੀ ਉਮਰ ਤਾਂ ਹੋ ਗਈ ਮੇਰੀ।
50 ਸਾਲ ਦੀ ਹੋ ਗਈ ਉਮਰ। ਦਾੜੀ ਤਾਂ ਕਾਲੀ ਪਈ ਆ ਹਜੇ।
ਦਾੜੀ ਤਾਂ ਰੰਗ ਵਿੱਚ ਹੈ।
ਰੰਗ ਕੀਤੀ ਆ। ਨਾ ਜੇ ਮੰਨ ਲਾ ਤੂੰ ਪਹਿਲਾਂ ਮਰ ਗਿਆ, ਫਿਰ ਤੂੰ Dharmaj ਕੋਲੇ ਉੱਥੇ ਹਾੜੇ ਹੂਰੇ ਕੱਢੇਗਾ?
ਨਾ ਜੇ ਸੈਂਤੀ ਤਾਂ ਫਿਰ ਸਾਡੇ ਕੱਤਾ ਨਾ
ਸੈਂਤਨ ਤਾਂ ਅਸੀਂ ਦਿੰਦੇ ਨਹੀਂ, ਅਸੀਂ ਆਖਾਂਗੇ ਵੀ ਸਾਡਾ ਜਿਗਰੀ ਯਾਰ ਆ। ਅਸੀਂ ਆਖਾਂਗੇ ਬਈ ਉਹਨੇ ਸਾਨੂੰ ਕਿਹਾ ਗਾ ਵੀ ਮੈਨੂੰ ਰੱਖ ਲਿਓ, ਮੈਂ ਆਉਂਗਾ ਦੁਬਾਰੇ ਫੇਰ।
ਮੂਹਰੇ ਆਗੂ ਬੈਠੇ ਹੁੰਦੇ ਨੇ, ਮਿਲਣ ਨਹੀਂ ਦਿੰਦੇ। ਹੁਣ ਪ੍ਰਧਾਨ ਮੰਤਰੀ ਨੂੰ ਕੋਈ ਮਿਲਣ ਦਿੰਦਾ ਆਪਾਂ ਨੂੰ?
ਓਏ ਉੱਥੇ ਲਾਈਨ ਲੱਗ ਰਹੀ ਹੋ ਵੱਡੀ, ਨਹੀਂ ਪਤਾ ਤੈਨੂੰ ਲਾਈਨ ਚਲਾ ਦੇਣਾ ਨਾ ਵੀ ਬਾਅਦ ਚ ਹਜੇ ਤੇਰੀ ਵਾਰੀ ਆਊ।
ਨਾ ਆਹ ਕਿਹੜਾ ਜੀਭ ਵਾਲੀਆਂ ਗੋਲੀਆਂ ਮਿਲਦੀਆਂ ਨੇ
ਐਂ ਤਾਂ ਲਾਓ ਗੋਲੀਆਂ ਖਾਂਦਾ ਜਿਹੜਾ ਇੱਕ ਸਾਈਡ ਤੇ ਲਾਓ ਹੀ
ਹੈਂ,
ਉੱਥੇ।
ਐਂ ਖੜੇ ਆ ਗੋਲੀਆਂ ਇੱਕ ਸਾਈਡ ਤੇ ਕਰੋ, ਗੋਲੀਆਂ ਕੱਢੋ ਇਹਦੇ ਨੇ।
ਪਹਿਲਾਂ ਤਾਂ ਤੇਰਾ 5 ਦਿਨਾਂ ਦਾ ਰਿਮਾਂਡ ਲੈਣਾ ਨਹੀਂ ਪਤਾ।
ਰਿਮਾਂਡ ਲੈ ਸਕਦੇ ਨਾ, ਆਖਣੇ ਮੈਡੀਕਲ ਕਾਇ ਖਾਦੇ ਨਾ।
ਕਿੰਨੀਆਂ ਮੁਰਗੀਆਂ ਖਾਧੀਆਂ, ਕਿੰਨੇ ਮੈਡੀਕਲ ਖਾ ਗਿਆ ਹਨਾ।
ਮੈਡੀਕਲ ਤਾਂ 50 ਖਾ ਗਿਆ ਉਹ ਭੱਜਦਾ।
ਬਸ ਮੁਰਗੀਆਂ ਦਾ ਮੈਂ ਘੱਟ ਖਾਧੇ ਹੋਣੀ, ਫਿਰ ਮੈਡੀਕਲ ਦਾ ਖਾ ਗਿਆ ਹੂੰ ਟਰੱਕ, ਦੋ ਟਰੱਕ ਦਾ।
ਟਰੱਕ ਖਾ ਗਿਆ ਹੋਵੇਗਾ, ਦੋ ਟਰੱਕਾਂ ਗੋਲੀਆਂ ਦੇ ਖਾ ਗਿਆ ਹੋਵੇਗਾ।
ਹੂੰ। ਨੋ ਲਾ ਦੀ।
ਨਾ ਬਈ ਉਹ ਦੇਖਿਓ, ਉਹ ਭੱਠੀ ਦਿਖਾਉਣੇ ਆ ਤੁਹਾਨੂੰ ਆਪਾਂ। ਇਹ ਬੰਦਾ ਕਹਿੰਦਾ ਉਹ ਦੇਖੋ ਉਹ ਭੱਠੀ ਹੈ ਜਿਹੜੀ ਹੈ ਨਾ, ਉਹ ਗਲਤ ਬਣਾਈ ਹੋਈ ਆ, ਕਹਿੰਦਾ ਜੀ ਕਈ ਵਾਰੀ ਬੰਦਾ ਉੱਠ ਵੀ ਸਕਦਾ ਉਹਦੇ ਚ ਹਨਾ ਪਾਲਿਆ।
ਉਹ ਜਿੰਦਾ ਚਮਕਦਾ ਦੇਖੋ।
ਸਹੀ ਗੱਲ ਹੈ, ਉੱਤੋਂ ਜਿੰਦਾ ਵੀ ਲਾ ਦਿੰਦੇ ਹਨਾ ਯਾਰ।
ਜਿੰਦਾ ਲਾ ਆਂਦੇ ਨੇ, ਗਲਤ ਆ, ਬੰਦਾ ਉੱਠ ਵੀ ਸਕਦਾ।
ਸਹੀ ਗੱਲ ਹੈ, ਨਾ ਨਿਕਲ ਸਕੇ ਵਿੱਚੋਂ। ਇੱਕ ਚਾਦਰ ਵੀ ਮੋਟੀ ਐ ਵੀ ਨਹੀਂ ਵੀ ਬੰਦਾ ਖੜਪਾਲ ਵਿੱਚ ਡਾ ਕੇ ਨਾ ਵੀ ਉਹਨੂੰ ਖੋਲ ਲੂਗਾ।
ਪਾੜ ਚੱਕਣ ਗਲਤ ਆ।
ਕਿ ਖੜਪਾਲ ਤਾਂ ਕਿਹੜੀ ਚੱਕੀ ਜਾਊ ਉਦੋਂ
ਜੰਗਲਾਂ ਮੁੱਲ ਤੇ ਰੱਖਣੀ ਸੀ, ਜੰਗਲਾਂ ਮੁੱਲ ਤੇ ਰੱਖਣੀ ਸੀ।
ਹੈ। ਜੰਗਲਾ ਰੱਖਣਾ ਹੀ ਬੋਲ ਬੋਲ ਮਾਰਨ ਨੂੰ, ਜਾਂ ਸਪੀਕਰ ਲਾ ਕੇ ਰੱਖਿਆ ਕਰਨ ਵਿੱਚ।
ਨਾ ਉਹ ਨਜ਼ਰ ਪੱਟੀ ਉਹ ਤੇ ਕਿਵੇਂ ਲਾਇਆ ਨਜ਼ਰ ਲੱਗਣ ਤੋਂ
ਹੋਰ
ਉਹਨੂੰ ਕੀ ਨਜ਼ਰ ਲੱਗਦੀ ਹੈ ਪ੍ਰਧਾਨ, ਉਹ ਤੇ ਕਾਹਤੋਂ ਲਾਇਆ ਫਿਰ? ਕਿ ਲਾਇਆ? ਹਾਂ ਲਾ ਰੱਖਿਆ ਓਏ।
ਲਾਇਆ ਪਿਆ।
ਉਹਨੂੰ ਤਾਂ ਕਿਹਦੀ ਨਜ਼ਰ ਲੱਗੂ,
ਨਾ ਬਥੇਰੇ ਹੁੰਦੇ ਆ ਪਹਾੜ ਦੇ, ਕਿੰਨੀ ਸੋਹਣੀ ਬਣੀ ਹੈ ਭੱਠੀ ਯਾਰ, ਇਹਨਾਂ ਕਿਆ ਵਾਧੂ ਆ।
ਹਾਂ, ਪੱਟੀ ਵਾਲਾ ਹੇਕ ਤਰਸ
ਭੱਠੀ ਨੂੰ ਕਿਹੜਾ ਨਜ਼ਰ ਲਾਊ।
ਪਿੱਤਲ।
ਹਾਂ। ਹੂੰ, ਬੈਠਾ ਬੈਠਾ ਕਹਿਦਾ ਯਾਰ ਭੱਟੀ ਦਾ ਨਜ਼ਾਰਾ ਤਾਂ ਹੈਗਾ।
ਹਾਂ, ਇੰਨਾ ਕਿਆ ਵਾਧੂ ਆ।
ਉਹ ਲੱਕੜ ਦਾ ਤਾਂ ਫਾਇਦਾ ਹੋ ਗਿਆ ਬਹੁਤ।
ਲੱਕੜ ਘੱਟ ਲੱਗਦੀ ਹੈ ਨਾ।
ਲੱਕੜ ਚਰਾ ਕੇ ਲੈ ਕੇ ਲੱਭੀ ਕਿਰਨ ਚੱਲ ਗਈ ਬਈ।
ਬਾਈ ਚਰਾਉਣੀ ਨਹੀਂ ਲੱਕੜ ਹਜੇ।
ਨਾ।
ਕਿਉਂ ਓਏ, ਤੈਨੂੰ ਡਰ ਲੱਗਦਾ ਤੇਰਾ?
ਕੀ ਪਤਾ ਹੁੰਦਾ ਨਾ ਵੀ ਪਹਿਲਾਂ ਜਾਂਦਾ।
ਨਾ ਨਾ ਤੂੰ ਥੋੜੀ ਮਰਦਾ ਪਾਲਿਆ, ਤੂੰ ਤਾਂ ਕੰਜਰਿਆ ਫੇ ਆ ਬੰਦੇ ਦੇ ਵੀ ਫੇਸ ਤੇ ਗਲੋ ਤਾਂ ਦੇਖੋ, ਇਹ ਬੰਦਾ ਕਿੱਥੇ ਮਰੂਗਾ ਹਜੇ। ਕਹਿੰਦੇ ਇਹ ਡਰੀ ਜਾਂਦਾ, ਕਹਿੰਦਾ ਮੈਨੂੰ ਨਾ ਕੁਛ ਹੋ ਜੇ।
ਗਲੋ ਗਲੂਆਂ ਤਾਂ ਉਦੋਂ ਕੁਛ ਨਹੀਂ ਰਹਿੰਦੀਆਂ ਹੁੰਦੀਆਂ ਜਦੋਂ ਹਨਾ ਵੀ ਜਾਂਦੀ ਚੜ ਜਾਂਦਾ।
ਗਲੋ ਤਾਂ ਇਹ ਕਹਿੰਦਾ ਉਹ ਭੱਠੀ 'ਚ ਵਾੜਦਾ ਨਾ ਜਦੋਂ, ਕਹਿੰਦਾ ਸਾਰੀ ਉੱਡ ਜਾਂਦੀ ਆ।
ਸਾਰਾ ਕੁਛ ਭੱਜ ਜਾਂਦਾ। ਦੇਖ ਲੈ ਕੱਲਾ ਉਹ ਕਿਵੇਂ ਹੋ ਰਿਹਾ ਸੀਗਾ।
ਮਰੇ ਜਬ ਧੱਕੇ ਨਾਲ ਘਿਓ ਪਾਉਂਦੇ ਨੇ ਮਰੇ ਪਾਲੇ ਤੇ ਉਂਗਲ ਭਾਤਾ ਕਰੇ ਪਾਲੇ ਮੂੰਹ ਢੱਡ ਨਹੀਂ ਸਾਰਾ ਉਂਗਲ ਨਾਲ ਪਾਵਾਂਗੇ ਤੇਰੇ ਅੰਦਰ।
ਧੱਕੇ ਨਾਲ।
ਮੂੰਹ ਭਰਿਆ ਕਰਾਂਗੇ ਪ੍ਰਧਾਨ ਕਹਿੰਦਾ ਪਾਲੇ ਦਾ।
ਫਿਰ ਆਹ ਬੁੱਧੂ ਦੇ ਪਿਓ ਨੇ ਪਾਇਆ ਸੀ, ਬੁੱਧੂ ਦੀ ਮਾਂ ਦੇ ਕਿਉਂ ਭਰਾ ਉਂਗਲ ਨੂੰ ਧੱਕ ਤਾ ਸਾਰੀ ਹੱਸੀ ਨਹੀਂ। ਇਹ ਦੰਦ ਤਾਂ ਹੈ ਨਹੀਂ ਵਿਚਾਰੀ ਦੇ।
ਘਿਓ ਪਾਉਣਾ ਨਹੀਂ ਚਾਹੀਦਾ ਹਨਾ, ਗਲਤ ਨਾ ਪ੍ਰਧਾਨ ਹੈ ਪ੍ਰਧਾਨ।
ਤੇ ਪਾਈ ਦੋਰੇ ਫਿਰ
ਨਾ ਘਿਓ ਤਾਂ ਫਾਇਦਾ ਤਾਂ ਨਹੀਂ ਕੋਈ, ਜਿਉਂਦੇ ਨੂੰ ਤਾਂ ਦਿੰਦਾ ਨਹੀਂ ਹਨਾ ਕੋਈ ਘਿਓ, ਮਰੇ ਨੂੰ।
ਇਹ ਤਾਂ ਹੈ ਨਹੀਂ, ਮਗਰ ਤਾਂ ਪਤਾ ਨੀ ਕੁਛ ਮਰਜ਼ੀ ਪਕਾਈ ਚੱਲ, ਬੱਕਰੇ ਬਣਾਈ ਚੱਲੋ।
ਥੋੜਾ ਜਿਹਾ ਮਗਰ ਲਾਉਂਦੇ ਨੇ ਪਾਲੇ ਦੇ ਚੱਕ ਕੇ ਮਗਰ ਅੰਗੂਠੇ ਨਾਲ
ਇਹ ਤਾਂ ਆਇਆ ਜੇ ਚੰਗਾ ਜਿਹਾ ਬੰਦਾ ਹੋਵੇ,
ਹਾਂ
ਅੰਗੂਠੇ ਦਾ ਨਾਲ ਪਾਵਾਂਗੇ।
ਕੋਈ ਬਿਮਾਰੀ ਠਮਾਰੀ ਨਾ ਹੋਵੇ, ਉਹਨੂੰ ਤਲ ਲਓ।
ਹੂੰ ਹੂੰ ਬੰਦੇ ਨੂੰ ਹੀ ਤਲ ਲਓ।
ਹਾਂ, ਬੰਦੇ ਨੂੰ ਬੰਦੇ ਨੂੰ ਤਲ ਕੇ ਹਾਂ, ਉਹਨੂੰ ਖਵਾ ਦਿਓ।
ਹੈਂ ਪਾਲਾ ਕਹਿੰਦਾ ਜਿਹੜਾ ਬੰਦਾ ਮਰ ਗਿਆ ਉਹਨੂੰ ਤਲ ਲਓ।
ਹਾਂ, ਜੇ ਬਰਨਾਲਾ ਜੇ ਬਰਨਾਲਾ ਨਾ ਖਾਵੇ, ਜੇ ਬਰਨਾਲਾ ਬਰਨਾਲਾ ਮਰ ਜੇ, ਬਰਨਾਲੇ ਨੂੰ ਫਿਰ ਮਾਂ ਦਾ ਪੁੱਤ ਕੜਾਹੇ ਚ ਵਾਲਣਾ ਹੋਵੇ ਮੋਟੀ ਲੱਕੜ ਲਾ ਕੇ, ਬਿਨਾਂ ਨੂਨ ਤੋਂ ਹੀ ਮਰ ਜੇ।
ਅੱਛਾ ਬੰਦੇ ਨੂੰ ਘਿਓ ਖਵਾ ਦੋ ਬੰਦੇ ਨੂੰ।
ਨਾ ਇਹ ਗੱਲ ਤਾਂ ਹੈਗੀ ਆ ਪ੍ਰਧਾਨ ਆ ਨਾ ਵੀ ਕਿਉਂ ਬੰਦੇ ਨੂੰ ਬਾਅਦ ਚ ਯਾਰ ਇੱਥੇ ਲਾਈ ਜਾਂਦੇ ਰਹਿੰਦੇ ਛਾਤੀਆਂ ਤੇ ਨਾ, ਉਦੋਂ ਪਹਿਲਾਂ ਜਿਉਂਦੇ ਨੂੰ ਕੋਈ ਪੁੱਛਦਾ ਨਹੀਂ ਹਨਾ।
ਝਾਕਾ ਤਾਂ ਲੱਗ ਗਈ ਬ੍ਰੇਕ। ਚੀਜ਼ ਤਾਂ ਹੈਗੀ ਆ।
ਇਹਦਾ ਭੂਤਨੀਆਂ ਜੰਬੜਦੀਆਂ।
ਭੂਤ ਪ੍ਰੇਤ ਹੁੰਦੇ ਆ।
ਇਹਨੇ ਭੂਤਨੀਆਂ ਜੰਬੜਦੀਆਂ, ਭੂਤ ਨਹੀਂ ਜੰਬੜਦੇ।
ਸਰੇਤਾ ਭੂਤਾ ਪ੍ਰੇਤਾ ਸਰੇਤਾ। ਸਰੇਤਾ ਸਭ ਤੋਂ ਵੱਡਾ ਗਾ।
ਉਹ ਕਹਿਰ ਜਿਹਾ ਹੁੰਦਾ।
ਸਰੇਤਾ ਜਿਵੇਂ ਕੋਈ ਰਾਜਧਾਨੀ ਹੁੰਦੀ ਹੈ।
ਰਾਜਾ ਹੁੰਦਾ ਉਹ ਜਿਵੇਂ ਵੱਡਾ, ਸਾਰੇ ਭੂਤਾਂ ਦਾ ਰਾਜਾ।
ਹਾਂ, ਵੱਡਾ। ਹਾਂ, ਸਾਰੇ ਭੂਤਾਂ ਦਾ ਪਿਓ ਹੁੰਦਾ ਉਹ। ਜਿਹੜਾ ਉਦੋਂ ਆ ਗਿਆ ਪ੍ਰੇਤ ਆ।
ਵੀਡੀਓ।
ਕੱਲ੍ਹ ਯਾਰ ਆਪਣੇ ਜਿਹੜਾ ਇੱਥੇ
ਜਿਹੜਾ ਭੂਤ ਆ ਉਹਦਾ ਡੁਪਲੀਕੇਟ ਹੀ ਹੁੰਦਾ ਭੂਤ ਆਮ ਬੰਦਾ ਹੈ।
ਚੱਲਦੀ ਨਹੀਂ ਹੁੰਦੀ ਉਹਦੀ ਇੰਨੀ, ਹੋਮ ਗਾਰਡੀਆ ਹੁੰਦਾ ਥੱਲੜੇ ਲੈਵਲ ਦਾ।
ਉਹਦਾ ਹੋਮ ਗਾਰਡ ਬਸ ਜਿਵੇਂ ਪੁਲਿਸ ਵਾਲਾ ਪੜਾ ਚੀਜ਼ ਹੈ ਚੱਕਰ ਦੀ ਪ੍ਰਵਾਸੀ।
ਅੱਛਾ,
ਕੀ ਕਹਿੰਦੇ ਨੇ ਨਾ?
ਚਪੜਾਸੀ।
ਪ੍ਰਵਾਸੀ।
ਚਪੜਾਸੀ।
ਪੜਾਵਾਸੀ ਕਹਿੰਦੇ, ਪੜਾਸੀ ਕਹਿੰਦੇ, ਨਾ ਹੀ ਨਹੀਂ ਲੈਣਾ ਮੈਂ ਕੁਰੂਕਸ਼ੇਤਰ ਗਈ ਓਏ।
ਚੱਲ ਕੁਝ ਨਹੀਂ ਹੁੰਦਾ, ਚੱਲ ਅੱਗੇ ਬੋਲ।
ਕੁਰੂਕਸ਼ੇਤਰ।
ਕੁਰਸ਼ੇਤਰ ਨਾ ਆਹ ਕਹਿੰਦਾ ਸੀ। ਉਹ ਜੀ ਆਪਾਂ ਢੋਲ ਚੋਂ ਕਣਕ ਕੱਢਣ ਲੱਗਿਆਂਗੇ ਪੁਰਾਣੀ ਤੇ ਨਵੀਂ ਕਣਕ ਪਾਵਾਂਗੇ, ਢੋਲ ਭਰਾਂਗੇ ਨਵੀਂ ਕਣਕ ਦੇ ਤੇ ਦੇਖਦੇ ਹਾਂ ਆਪਾਂ ਇਹਦੇ ਚੋਂ ਕਿੰਨੇ ਗੱਟੇ ਨਿਕਲਣੇ ਪੁਰਾਣੀ ਕਣਕ ਦੇ। ਬਸ ਥੋੜ੍ਹੀ ਜਿਹੀ ਇੱਥੋਂ ਕੁ ਤੱਕ ਹੀ ਹੈਗੀ, ਇੱਕ ਅੱਖਾ ਜਿਹਾ ਲਾ ਲਓ ਇਹਦਾ। ਤੇਰਾ ਕਿੰਨੇ ਗੈਸ ਦੱਸ ਕਿੰਨਾ ਹੋ ਸਕਦੇ ਗੱਟੇ ਇਹਦੇ 'ਚ,
ਪਤਾ ਨਹੀਂ।
ਅੰਦਾਜ਼ਾ ਦੱਸ।
ਇੱਥੇ ਤੱਕ ਆ।
ਮੇਰੇ ਹਿਸਾਬ ਨਾਲ ਤਾਂ ਤੂੰ ਦੱਸ, ਮੈਂ ਬਾਅਦ 'ਚ ਦੱਸੂਗਾ ਫਿਰ।
ਚਾਰ ਪੰਜ ਗੱਟੇ ਹੋਣੇ।
ਪੰਜ ਗੱਟੇ ਕਿਹਾ ਵੀ, ਦੇਖਦੇ ਆਂਗੇ ਕਿੰਨੇ ਗੱਟੇ ਨਿਕਲਣਗੇ। ਭਰ ਦਿਆਂਗੇ ਆਪਾਂ ਗੱਟੇ, ਦੇਖਦੇ ਆਂ ਫਿਰ ਕਿੰਨੇ ਗੱਟੇ ਨਿਕਲਣਗੇ। ਮੈਂ ਕਹਿਣਾਗਾ ਵੀ ਇਹਦੇ ਚੋਂ ਨਿਕਲਣਗੇ 5, 10, 15, 6, 6 ਗੱਟੇ ਨਿਕਲਣਗੇ। ਉਹ ਗੱਟੇ ਭਰ ਗਏ ਬਈ, ਦੇਖਾਂਗੇ ਕਿੰਨੇ ਗੱਟੇ ਭਰਦੇ ਹੈਗੇ। ਤੇ ਆਪਣਾ 6 ਗੱਟਿਆਂ ਦਾ ਅੰਦਾਜ਼ਾ ਗਾ ਤੇ ਦੇਖਦੇ ਆਂਗੇ ਦੋ ਗੱਟੇ ਭਰ ਗਏ ਵੀ ਕਿੰਨੇ ਭਰਨਗੇ। ਪੰਜ ਗੱਟੇ ਤਾਂ ਨਿਕਲ ਵੀ ਆਏ ਮਿੱਤਰੋ, ਹਜੇ ਹੋਰ ਕਣਕ ਨਿਕਲੀ ਜਾਂਦੀ ਆ। ਆਪਣਾ 6 ਗੱਟਿਆਂ ਦਾ ਅੰਦਾਜ਼ਾ ਸੀਗਾ ਤੇ ਦੇਖਦੇ ਆਂਗੇ, ਮੈਨੂੰ ਲੱਗਦਾ 6 ਦੀ ਜਗ੍ਹਾ ਨਹੀਂ ਪਤਾ 7 8 ਭਰ ਜਾਣ। ਅਗਲਾ ਭਰਦੇ ਆਂ, ਹੋਰ ਕੱਢ ਦਿਆਂਗੇ। ਜਦੋਂ ਢੋਲ ਭਰ ਦਿਆਂਗੇ ਤੇ ਆਪਾਂ ਨਿੰਮ ਪਾਉਣੇ ਹੁੰਦੇ ਇੱਕ ਤਾਂ ਵਿੱਚ, ਤੇ ਇੱਕ ਆਹ ਪਈਆਂ ਨੇ ਡੱਬੀਆਂ ਨਿਕਲੀਆਂ ਵਿੱਚੋਂ, ਇਹ ਡੱਬੀਆਂ ਪਾਉਣੇ ਹੁੰਦੇ ਆ। ਆਹ ਨਿੰਮ ਵੀ ਕੱਢੀ ਜਾਂਦੇ ਨਾਲ ਦੀ ਨਾਲ, ਸੁੱਕੀ ਆ, ਸੁੱਕਿਆ ਪਿਆ ਗਾ ਇਹ। ਤੇ ਤੁਸੀਂ ਦੇਖ ਲਓ ਬਈ, ਜਮਾਂ ਇੱਕ ਦਾਣੇ ਨੂੰ ਵੀ ਨਹੀਂ ਲੱਗਿਆ ਹੈਗਾ, ਜਮਾਂ 1% ਵੀ ਨਹੀਂ ਲੱਗਿਆ। ਤੇ ਨਿੰਮ ਤੇ ਡੱਬੀਆਂ ਪਾਉਣੀਆਂ ਚਾਹੀਦੀਆਂ, ਦਵਾਈ ਦੂਈ ਦੀ ਕੋਈ ਲੋੜ ਨਹੀਂ ਬਸ ਚਾਹੇ। ਲਓ ਜੀ ਆਪਾਂ ਕਰਤਾ ਢੋਲ ਖਾਲੀ ਤੇ ਗੱਟੇ ਗਿਣਾਉਣੇ ਆ ਤੁਹਾਨੂੰ ਕਿੰਨੇ ਭਰਤੇ ਆਪਾਂ। 1, 2, ਆਹ ਆਪਾਂ ਚੱਲ ਬਾਅਦ ਚ ਗਿਣ ਲਾਏ ਕਿਉਂਕਿ ਇਹ ਅੱਧਾ ਗਾ। 3, 4, 5, 6, 7 ਤੇ 8, ਤੇ ਆਹ ਹੋ ਗਿਆ 8.5। 8.5 ਗੱਟੇ ਭਰ ਗਏ। ਆਪਾਂ ਨੂੰ ਐ ਸੀਗਾ ਵੀ 5-6 ਭਰਨਗੇ। ਬਹੁਤ ਕਣਕ ਨਿਕਲੇ ਇੱਕ ਅੱਖੇ 'ਚ, 8.5 ਗੱਟੇ ਨਿਕਲੇ ਇੱਕ ਅੱਖੇ 'ਚੋਂ।